ਕਿ ਜਿਸ ਵੇਲੇ ਇਹ ਬਾਬਾ ਹਰਨਾਮ ਸਿੰਘ ਜੀ ਧੁੰਮਾ ਬਾਦਲ ਦਲ ਦੇ ਨਾਲ ਬਿਲਕੁਲ ਘਿਓ ਖਿਚੜੀ ਸੀਗੇ, ਤੇ ਉਸ ਵੇਲੇ ਤਾਂ ਇੱਥੇ ਤੱਕ ਇਹਨਾਂ ਨੇ ਉਹਨਾਂ ਦੀ ਵਕਾਲਤ ਕੀਤੀ ਸੀਗੀ ਤੇ ਖਾਲਸਾ ਪੰਥ ਨੂੰ ਬੇਨਤੀ ਕੀਤੀ ਸੀਗੀ ਕਿ ਬਈ ਸਾਧ ਸੰਗਤ ਜੀ, ਤੁਸੀਂ ਸਵੇਰੇ ਨਿਤਨੇਮ ਕਰਕੇ ਬਾਦਲ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਿਆ ਕਰੋ। ਅੱਜ ਉਹ ਨੇੜਤਾ ਜਿਹੜੀ ਹੈ, ਉਹ ਫਿੱਕੀ ਪੈ ਗਈ ਹੈ।
ਦੂਰੀਆਂ ਬਣੀਆਂ, ਦੂਰੀਆਂ ਦਾ ਕਾਰਨ ਕੁਝ ਲਫ਼ਜ਼ਾਂ ਦੇ ਵਿੱਚ ਦੱਸ ਦਿਓ, ਦੂਰੀਆਂ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਮੈਂ ਔਰ ਤੇ ਵੀ ਉਹ ਦੂਰੀਆਂ ਦਾ ਕਾਰਨ ਮੁੱਖ ਰੂਪ ਵਿੱਚ ਇਹ ਹੈ ਕਿ ਜੋ ਮੈਂ ਸਮਝਦਾ ਹਾਂ ਕਿ ਜਦੋਂ ਦਾ ਬਾਦਲਾਂ ਦਾ ਜਿਹੜੀ ਸਾਂਝ BJP ਨਾਲ ਟੁੱਟੀ ਹੈ, ਉਹਦੇ ਬਾਅਦ ਇਹ ਦੂਰੀਆਂ ਜਿਹੜੀਆਂ ਨੇ ਸ਼ੁਰੂ ਹੋਈਆਂ ਨੇ। ਹੋਰ ਇਹ ਵੀ ਵੱਖਰਾ ਇੱਕ ਵਿਸ਼ਾ ਹੈ ਜਿਹਦੇ ਤੇ ਬੜੀ ਤਫਤੀਸ਼ ਡਿਟੇਲ ਦੇ ਵਿੱਚ ਗੱਲਾਂ ਹੋ ਸਕਦੀਆਂ ਨੇ। ਸਵਾਲ ਤਾਂ ਇਹ ਹੈ ਕਿ ਬਾਬਾ ਧੁੰਮਾ ਜੀ ਅਰਦਾਸ ਕਰਨ ਲਈ ਸੰਗਤਾਂ ਨੂੰ ਕਹਿੰਦੇ ਸੀਗੇ, ਹੁਣ ਕਿਉਂਕਿ ਦੂਰੀਆਂ ਵੱਧ ਗਈਆਂ, ਹੁਣ ਦੂਰੀਆਂ ਵਧਣ ਦੇ ਨਾਲ ਨੈਚੁਰਲੀ ਜਿਹੜੀ ਸਪੋਰਟ ਹੈ, ਉਹ ਬਾਦਲਾਂ ਨੂੰ ਖਤਮ ਹੋ ਗਈ।